ਉਧਰ ਕੈਨੇਡਾ ਦੇ ਵਿੱਚ ਪੰਜਾਬੀ ਕੁੜੀ ਦਾ ਕਤਲ ਹੋਇਆ ਹੈ। ਵੱਡੀ ਖਬਰ ਹੈ, ਸੰਗਰੂਰ ਦੀ ਰਹਿਣ ਵਾਲੀ ਹੈ 27 ਸਾਲਾ ਅਮਨਪ੍ਰੀਤ ਸੈਣੀ, ਜਿਸ ਦਾ ਕਤਲ ਹੋਇਆ ਹੈ। ਓਂਟਾਰੀਓ ਦੇ ਚਾਰਲਸ ਡੇਲੀ ਪਾਰਕ ਦੇ ਵਿੱਚ ਦੱਸਦੀ ਕਿ ਇਸ ਦੀ ਲਾਸ਼ ਬਰਾਮਦ ਹੋਈ ਹੈ। ਅਮਨਪ੍ਰੀਤ ਦੇ ਸਰੀਰ ਤੇ ਸੱਟਾਂ ਦੇ ਨਿਸ਼ਾਨ ਮਿਲੇ ਨੇ। 27 ਸਾਲਾ ਮਹਿਜ਼ ਉਮਰ ਹੈ। ਮਨਪ੍ਰੀਤ ਸਿੰਘ ਤੇ ਕਤਲ ਦਾ ਸ਼ੱਕ ਜਤਾਇਆ ਜਾ ਰਿਹਾ ਹੈ। ਕੈਨੇਡਾ ਪੁਲਿਸ ਨੇ ਦੱਸਦੀ ਕਿ ਮਨਪ੍ਰੀਤ ਦੇ ਖਿਲਾਫ ਵਾਰੰਟ ਜਾਰੀ ਕਰ ਦਿੱਤਾ ਹੈ। ਮਨਪ੍ਰੀਤ ਦੇ ਖਿਲਾਫ ਸੈਕਿੰਡ ਡਿਗਰੀ ਮਰਡਰ ਦਾ ਇਹ ਵਾਰੰਟ ਜਾਰੀ ਹੋਇਆ ਹੈ। ਤਾਂ ਪੁਲਿਸ ਨੇ ਟਾਰਗੇਟ ਕਿਲਿੰਗ ਦੀ ਗੱਲ ਕਹੀ ਹੈ। ਅਮਨਦੀਪ ਦੀ ਵੱਡੀ ਭੈਣ ਦੇ ਵੱਲੋਂ ਦੱਸਦੀ ਕਿ ਉਸ ਦੇ ਮਿਸਿੰਗ ਹੋਣ ਦੀ ਰਿਪੋਰਟ ਦਰਜ ਕਰਾਈ ਗਈ ਸੀ। ਪਿਛਲੇ ਸਾਲ 4 ਸਾਲ ਤੋਂ ਅਮਨਦੀਪ ਕੈਨੇਡਾ ਵਿੱਚ ਰਹਿ ਰਹੀ ਸੀ, ਜੋ ਕਿ ਸੰਗਰੂਰ ਦੇ ਪ੍ਰੇਮ ਬਸਤੀ ਇਲਾਕੇ ਦੇ ਨਾਲ ਸੰਬੰਧਿਤ ਹੈ। ਪਰ ਹੁਣ ਉਸ ਦੇ ਕਤਲ ਦੀ ਇਹ ਖਬਰ ਸਾਹਮਣੇ ਆ ਰਹੀ ਹੈ ਔਰ ਜੋ ਸ਼ੱਕ ਜਤਾਇਆ ਜਾ ਰਿਹਾ ਹੈ ਮਨਪ੍ਰੀਤ ਹੈ, ਉਹ ਉਸ ਦੀ ਤਸਵੀਰ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਨੌਜਵਾਨ ਦੀ। ਤਾਂ ਸੈਕਿੰਡ ਡਿਗਰੀ ਮਰਡਰ ਦਾ ਵਾਰੰਟ ਇਸ ਦੇ ਖਿਲਾਫ ਜਾਰੀ ਹੋਇਆ ਹੈ, ਯਾਨੀ ਕਿ ਸਿੱਧੇ ਤੌਰ ਤੇ ਮਾਮਲਾ ਬੇਹੱਦ ਪੇਚੀਦਾ ਹੈ ਔਰ ਹੁਣ ਦੇਖਣਾ ਹੋਏਗਾ ਕਿ ਕੁਝ ਇਸ ਦੇ ਵਿੱਚ ਵਜ੍ਹਾ ਨਿਕਲਦੀ ਹੈ ਕਿ ਕਿਉਂ ਇਸ ਤਰੀਕੇ ਬੇਰਹਿਮੀ ਦੇ ਨਾਲ ਇਸ ਲੜਕੀ ਦਾ ਕਤਲ ਕੀਤਾ ਗਿਆ। ਅਮਨਪ੍ਰੀਤ ਦੇ ਸਰੀਰ ਤੇ ਦੱਸਦੀ ਕਿ ਸੱਟਾਂ ਦੇ ਨਿਸ਼ਾਨ ਵੀ ਮਿਲੇ ਨੇ ਔਰ ਇੱਕ ਪਾਰਕ ਦੇ ਵਿੱਚ ਉਸ ਦੀ ਇਹ ਲਾਸ਼ ਜਿਹੜੀ ਹੈ ਬਰਾਮਦ ਹੋਈ ਹੈ। ਤਾਂ ਸੰਗਰੂਰ ਦੀ ਰਹਿਣ ਵਾਲੀ ਹੈ 27 ਸਾਲਾ ਅਮਨਪ੍ਰੀਤ ਸੈਣੀ, ਜਿਸ ਦਾ ਕਤਲ ਕਰ ਦਿੱਤਾ ਗਿਆ ਔਰ 27 ਸਾਲਾਂ ਦਾ ਹੀ ਇਹ ਮਨਪ੍ਰੀਤ ਸਿੰਘ ਹੈ ਜਿਸ ਤੇ ਕਤਲ ਦੇ ਇਲਜ਼ਾਮ ਲੱਗੇ ਨੇ, ਜਿਸ ਤੇ ਕਤਲ ਦਾ ਜਿਹੜਾ ਸ਼ੱਕ ਹੈ ਉਹ ਜਤਾਇਆ ਜਾ ਰਿਹਾ ਹੈ। ਤਾਂ ਉੱਥੋਂ ਦੀ ਪੁਲਿਸ ਨੇ ਇਸ ਸੰਬੰਧਿਤ ਕਾਰਵਾਈ ਵੀ ਕੀਤੀ ਹੈ। ਤਾਂ ਆਪਣੇ ਆਪ ਦੇ ਵਿੱਚ ਬਹੁਤ ਅਸੀਂ ਕਹਿ ਸਕਦੇ ਹਾਂ ਅਜਿਹੀਆਂ ਘਟਨਾਵਾਂ ਝੰਜੋੜ ਕੇ ਰੱਖਦੀਆਂ ਨੇ, ਕਿਉਂਕਿ ਮਾਪੇ ਲੱਖਾਂ ਰੁਪਏ ਲਗਾ ਕੇ ਆਪਣੇ ਬੱਚਿਆਂ ਨੂੰ, ਆਪਣੇ ਬੱਚੇ ਬੱਚੀਆਂ ਨੂੰ ਜਿਹੜਾ ਹੈ ਉਹ ਕੈਨੇਡਾ, ਅਮਰੀਕਾ, ਹੋਰ ਕੰਟਰੀਜ਼ ਦੇ ਵਿੱਚ ਭੇਜਦੇ ਨੇ ਤਾਂ ਕਿ ਉੱਥੇ ਪੜ੍ਹਨ ਔਰ ਨਾਲ ਹੀ ਉੱਥੇ ਕੰਮ ਕਰਨ, ਆਪਣਾ ਭਵਿੱਖ ਸੁਧਾਰ ਲੈਣ। ਪਰ ਜਦੋਂ ਇਸ ਕਿਸਮ ਦੀਆਂ ਘਟਨਾਵਾਂ ਆਉਂਦੀਆਂ ਨੇ ਤਾਂ ਫਿਰ ਵਾਕਈ ਹੀ ਬਹੁਤ ਸਾਰੇ ਸਵਾਲ ਇਸ ਦੇ ਸੰਬੰਧਿਤ ਖੜੇ ਹੋ ਜਾਂਦੇ ਨੇ, ਖਾਸ ਤੌਰ ਤੇ ਕਿਉਂਕਿ ਮਾਪਿਆਂ ਦੀਆਂ ਅੱਖਾਂ ਦੇ ਸਾਹਮਣੇ ਬੱਚੇ ਨਹੀਂ ਹੁੰਦੇ ਔਰ ਫਿਰ ਕੀ ਵਜ੍ਹਾ ਹੁੰਦੀ ਹੈ ਅਜਿਹੇ ਜਦੋਂ ਘਟਨਾਕ੍ਰਮ ਵਾਪਰਦੇ ਨੇ, ਕਿਉਂਕਿ ਜਦੋਂ ਕੋਈ ਹਾਰਟ ਅਟੈਕ ਜਾਂ ਕੁਦਰਤੀ ਮੌਤ ਹੋਵੇ ਉਸ ਨੂੰ ਸਮਝਿਆ ਜਾ ਸਕਦਾ, ਪਰ ਜਦੋਂ ਇਹ ਕਤਲ ਹੋ ਜਾਵੇ। ਚਰਨਜੀਵ ਕੌਸ਼ਲ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਚਰਨਜੀਵ, ਕੀ ਕੁਝ ਜਾਣਕਾਰੀ ਹੁਣ ਤੱਕ ਸਾਹਮਣੇ ਆਈ ਹੈ ਇਸ ਕਤਲ ਦੀ ਵਾਰਦਾਤ ਨੂੰ ਲੈ ਕੇ? ਆਪਣੇ ਆਪ ਦੇ ਵਿੱਚ ਵਾਕਈ ਹੀ ਝੰਜੋੜ ਕੇ ਰੱਖਣ ਵਾਲੀਆਂ ਅਜਿਹੀਆਂ ਖਬਰਾਂ ਖਾਸ ਤੌਰ ਤੇ ਉਹਨਾਂ ਮਾਪਿਆਂ ਦੇ ਲਈ ਜਿਹੜੇ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਦੇ ਨੇ।
ਤਾਂ ਬਿਲਕੁਲ ਗੁਰਜੋਤ, ਕਿਤੇ ਨਾ ਕਿਤੇ ਵੱਡੀ ਖਬਰ ਜ਼ਰੂਰ ਹੈ, ਕਿਉਂਕਿ ਮਾਪਿਆਂ ਨੇ ਦੋਨੋਂ ਕੁੜੀਆਂ, ਇਹ ਜਿਹੜੀ 27 ਸਾਲਾ ਅਮਨਪ੍ਰੀਤ ਸੈਣੀ ਸੀ ਜਿਸ ਦਾ ਕਤਲ ਹੋਇਆ ਤੇ ਇੱਕ ਇਸ ਦੀ ਵੱਡੀ ਭੈਣ, ਇਹ ਦੋਨੇ ਭੈਣਾਂ ਜਿਹੜੀਆਂ ਕੈਨੇਡਾ ਦੇ ਵਿੱਚ ਸੀ। ਵੱਡੀ ਭੈਣ PR ਹੋ ਗਈ, ਸਿਟੀਜ਼ਨ ਹੈ, ਤੇ ਇਹ ਕਿਤੇ ਨਾ ਕਿਤੇ ਉੱਥੇ ਸਟਰਗਲ ਕਰ ਰਹੀ ਸੀ ਅਮਨਪ੍ਰੀਤ ਸੈਣੀ। ਤੇ ਇਹਦੀ 27 ਸਾਲ ਦੀ ਜਿਹੜੀ ਆ ਕਿਤੇ ਨਾ ਕਿਤੇ ਉੱਥੇ ਓਂਟਾਰੀਓ ਦੇ ਚਾਰਲਸ ਡੇਲੀ ਪਾਰਕ ਦੇ ਵਿੱਚ ਜਿਹੜੀ ਆ ਡੈੱਡ ਬੋਡੀ ਮਿਲੀ ਆ। ਪੁਲਿਸ ਦੇ ਵੱਲੋਂ ਮੰਨ ਲਓ ਜਿਹੜੀ ਹੈਗੀ ਹੈ ਸ਼ੱਕ ਵੀ ਹੈਗਾ ਇੱਕ ਮੁੰਡੇ ਦੇ ਉੱਪਰ ਜਿਹਦਾ ਨਾਮ ਮਨਪ੍ਰੀਤ ਸਿੰਘ ਦੱਸਿਆ ਜਾ ਰਿਹਾ, ਉਹਦੀ ਵੀ 27 ਸਾਲ ਦੀ ਉਮਰ ਹੈ ਤੇ ਦੱਸਿਆ ਜਾ ਰਿਹਾ ਕਿ ਉਹ ਕੈਬ ਡਰਾਈਵਰ ਹੈਗਾ ਸੀ। ਤਾਂ ਜਦੋਂ ਡੈੱਡ ਬੋਡੀ ਮਿਲੀ ਆ, ਉਸ ਡੈੱਡ ਬੋਡੀ ਦੇ ਉੱਪਰ ਕਿਤੇ ਨਾ ਕਿਤੇ ਸੱਟਾਂ ਦੇ ਵੀ ਜਿਹੜੇ ਹੈਗੇ ਸੀ ਨਿਸ਼ਾਨ ਹੈਗੇ ਸੀ, ਜਿਸ ਦੇ ਕਾਰਨ ਪੁਲਿਸ ਨੇ ਰਿਪੋਰਟ ਦਰਜ ਕਰ ਲਈ ਗਈ ਹੈ। ਪਰ ਇੱਕ ਹੋਰ ਵੀ ਜਾਣਕਾਰੀ ਮਿਲ ਰਹੀ ਹੈ ਕਿ ਪੁਲਿਸ ਜਾਣਕਾਰੀ ਅਨੁਸਾਰ ਜਿਹੜਾ ਉਹ ਮੁੰਡਾ ਸੀ ਜਿਸ ਦੇ ਉੱਪਰ ਸ਼ੱਕ ਹੈਗਾ ਮਨਪ੍ਰੀਤ ਸਿੰਘ, ਵੀ ਉਹ ਦੇਸ਼ ਤੋਂ ਬਾਹਰ ਚਲਾ ਗਿਆ।
ਹੂੰ
ਇਹ ਵੀ ਇੱਕ ਜਿਹੜੀ ਹੈ ਜਾਣਕਾਰੀ ਮਿਲ ਰਹੀ ਹੈ। ਬਾਕੀ ਕੈਨੇਡਾ ਪੁਲਿਸ ਲਗਾਤਾਰ ਜਾਂਚ ਕਰ ਰਹੀ ਹੈ, ਜੋ ਸਾਡੇ ਕੋਲ ਜਾਣਕਾਰੀ ਨਿਕਲ ਕੇ ਆਈ ਆ।
ਹੂੰ
ਤੇ ਜਿਹੜੀ ਕੁੜੀ ਆ, ਇਹਦੇ ਪਰਿਵਾਰ ਜਿਹੜਾ ਹੈਗਾ ਸੰਗਰੂਰ ਦਾ ਰਹਿਣ ਵਾਲਾ ਹੈਗਾ। ਪੂਰੇ ਇਲਾਕੇ ਦੇ ਵਿੱਚ ਰਿਸ਼ਤੇਦਾਰਾਂ ਦੇ ਵਿੱਚ ਜਿਹੜਾ ਹੈਗਾ ਕਿਤੇ ਨਾ ਕਿਤੇ ਗਮ ਦਾ ਮਾਹੌਲ ਜ਼ਰੂਰ ਹੈਗਾ, ਕਿਉਂਕਿ ਦੋ ਭੈਣਾਂ ਭਿੱਜੀਆਂ ਸੀ।
ਹੂੰ
ਜਿਹੜੀ ਛੋਟੀ ਭੈਣ ਸੀ ਅਮਨਪ੍ਰੀਤ ਸੈਣੀ, ਉਸ ਦੀ ਮੌਤ ਹੋ ਚੁੱਕੀ ਆ। ਵੱਡੀ ਭੈਣ ਦੀ ਸ਼ਿਕਾਇਤ ਦੇ ਉੱਪਰ ਹੀ ਜਿਹੜੀ ਹੈਗੀ ਹੈ ਇਹ ਪੁਲਿਸ ਨੇ ਪੂਰੀ ਜਾਂਚ ਕੀਤੀ ਆ। ਤਾਂ ਕਿਤੇ ਨਾ ਕਿਤੇ ਵੱਡੀ ਖਬਰ ਜਿਹੜੀ ਆ ਉਹ ਜ਼ਰੂਰ ਸੰਗਰੂਰ ਤੋਂ ਨਿਕਲ ਕੇ ਆਈ ਹੈ ਜੀ।
ਠੀਕ ਹੈ, ਸ਼ੁਕਰੀਆ ਚਰਨਜੀਤ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਇਹ ਵੱਡੀ ਜਾਣਕਾਰੀ ਸਾਡੇ ਸਹਿਯੋਗੀ ਨੇ ਦਿੱਤੀ ਹੈ ਕਿ ਇਹ ਲੜਕਾ, ਇਹ ਨੌਜਵਾਨ ਦੱਸਿਆ ਜਾ ਰਿਹਾ ਹੈ ਕਿ ਇਹ ਹੁਣ ਕੈਨੇਡਾ ਤੋਂ ਵੀ ਬਾਹਰ ਚਲਾ ਗਿਆ ਹੈ।